ਜੋ ਦਿੱਲੀ ਲਾਲ ਕਿਲ੍ਹੇ ਦੇ ਕੋਲ ਜਿਹੜਾ ਕੋਈ ਘਟਨਾ ਬੀਤੀ ਆ, ਉਹਦੇ ਸੰਬੰਧ ਦੇ ਵਿੱਚ ਹਾਈ ਅਲਰਟ ਪੰਜਾਬ 'ਚ ਵੀ ਹੋਇਆ। ਮਾਨਯੋਗ ਮੈਡਮ ਸੀ ਪੀ ਧਨਪ੍ਰੀਤ ਕੌਰ ਵੱਲੋਂ ਸਾਨੂੰ ਡਾਇਰੈਕਸ਼ਨ ਹੋਈ ਹੈ, ਜਿੰਨੀਆਂ ਵੀ ਬਾਹਰਲੀਆਂ ਗੱਡੀਆਂ ਆਉਂਦੀਆਂ ਜੇ ਐਂਡ ਕੇ ਤੋਂ, ਜੰਮੂ ਤੋਂ, ਅੰਮ੍ਰਿਤਸਰੋਂ, ਕੋਈ ਵੀ ਪ੍ਰੋ- ਯਾਤਰੀ ਨਿਕਲਦਾ, ਪ੍ਰੋਪਰ ਚੈੱਕ ਕਰੋ ਉਹਨੂੰ। ਜਿਹੜੀਆਂ ਬਾਹਰ ਗੱਡੀਆਂ ਖੜ੍ਹੀਆਂ, ਉਹ ਵੀ ਪ੍ਰੋਪਰ ਚੈੱਕ ਕਰ ਰਹੇ ਆ। ਸਾਡੇ ਨਾਲ ਰੇਲਵੇ ਦੇ ਇੰਸਪੈਕਟਰ ਸਾਹਿਬ ਆ, ਇਹ ਅੰਦਰ ਕਰ ਰਹੇ, ਅਸੀਂ ਸਾਰੇ ਬਾਹਰ ਕਰ ਰਹੇ ਹਾਂ। ਕੋਈ ਵੀ ਜਾਂ ਕੋਈ ਗੰਦਾ ਬੰਦਾ ਜਾਂ ਮਾੜਾ ਬੰਦਾ ਕੋਈ ਹੁੰਦਾ, ਉਹਨੂੰ ਰਾਉਂਡ ਅਪ ਕਰਕੇ ਥਾਣੇ ਲੈ ਕੇ ਜਾਈਏ ਕਿ ਸਾਡਾ ਜਿਹੜਾ ਪੰਜਾਬ ਆ ਸੁਰੱਖਿਅਤ ਰਵੇ, ਕੋਈ ਵੀ ਇੱਦਾਂ ਦੀ ਘਟਨਾ ਨਾ ਹੋਵੇ। ਇਸ ਕਰਕੇ ਸਾਰੇ ਅਸੀਂ ਬਾਹਰ ਇਸ ਵੇਲੇ ਆਏ।
ਹੁਣ ਤੱਕ ਕਿ ਕਿੰਨੇ ਕੁ ਨਾਕੇ ਜਿਹੜੇ ਸ਼ਹਿਰ ਦੇ ਵਿੱਚ ਲਗਾ ਦਿੱਤੇ ਗਏ ਨੇ ਔਰ ਹੋਰ ਕੀ ਕੀ ਹਦਾਇਤਾਂ ਨੇ, ਖਾਸ ਕਰਕੇ ਸਟੇਸ਼ਨ ਅਤੇ ਬੱਸ ਸਟੈਂਡ ਨੂੰ, ਔਰ ਕਿੰਨੇ ਕੁ ਮੁਲਾਜ਼ਮ ਤੁਸੀਂ ਹੁਣ ਤੱਕ ਅਲਰਟ ਕਰ ਚੁੱਕੇ?
ਹੁਣ ਤੱਕ ਤਾਂ ਜੁਆਇੰਟ ਸੀ ਪੀ ਸਾਹਿਬ ਬਾਹਰ ਆ, ਉਸ ਤੋਂ ਬਾਅਦ ਐਸ ਪੀ ਆਪਣੇ ਡੀ ਸੀ ਪੀ ਸਾਹਿਬ ਢਿੱਲੋਂ ਸਾਹਿਬ ਬਾਹਰ ਆ, ਮੈਂ ਰੇਲਵੇ ਸਟੇਸ਼ਨ, ਮੈਨੂੰ ਡਿਊਟੀ ਲੱਗੀ ਰੇਲਵੇ ਸਟੇਸ਼ਨ, ਮੈਡਮ ਆਪ ਬਾਹਰ ਆ, ਆਪ ਚੈੱਕ ਕਰ ਰਹੇ ਆ। ਸਾਡੇ ਜਿਹੜਾ ਮਾਡਲ ਟਾਊਨ ਹੋ ਗਿਆ ਜਾਂ ਰੇਲਵੇ ਸਟੇਸ਼ਨ, ਬੱਸ ਸਟੈਂਡ ਹੋ ਗਿਆ, ਭੀੜ ਭੜੱਕੇ ਵਾਲੇ ਏਰੀਆ ਹੋ ਗਿਆ, ਜੋਤੀ ਚੌਂਕ ਹੋ ਗਿਆ, ਜਿੱਥੇ ਕਿ ਜ਼ਿਆਦਾ ਲੋਕ ਹੈਗੇ, ਕੋਈ ਇੱਦਾਂ ਦੀ ਘਟਨਾ ਨਾ ਬੀਤੇ। ਇਸ ਕਰਕੇ ਅਸੀਂ ਸਾਰੇ ਜਿਹੜੇ ਹੈਗੇ ਬਾਹਰ ਨਿਕਲੇ ਆ। ਜਿੱਦਾਂ ਵੀ ਸੀਗੇ ਅਸੀਂ ਘਰਾਂ 'ਚ ਟਰੈਕ ਸੂਟ ਬੈਠੇ ਸੀ, ਅਸੀਂ ਇੱਦਾਂ ਹੀ ਨਿਕਲੇ, ਕਿਉਂਕਿ ਕੋਈ ਵੀ ਜਿਹੜਾ ਹੈਗਾ ਕੋਈ ਬੰਦਾ ਵੀ ਇੱਦਾਂ ਦੀ ਘਟਨਾ ਨਾ ਬੀਤੇ, ਉਸ ਕਰਕੇ ਸਾਰੇ ਐਕਟਿਵ ਆ ਸੀ।
ਲੇਕਿਨ ਕਾਫੀ ਦਹਿਸ਼ਤ 'ਚ ਨੇ ਲੋਕ, ਕੋਈ ਸ਼ੱਕੀ ਚੀਜ਼ ਮਿਲਦੀ ਹੈ, ਲਵਾਰਿਸ ਚੀਜ਼ ਮਿਲਦੀ ਹੈ ਤੇ ਕਿੱਦਾਂ ਉਹਨਾਂ ਨੂੰ ਰਿਐਕਟ ਕਰਨਾ ਚਾਹੀਦਾ?
ਮੈਂ ਲੋਕਾਂ ਨੂੰ ਹਦਾਇਤ ਕਰਦਾ, ਕੋਈ ਵੀ ਲਵਾਰਿਸ ਚੀਜ਼, ਕੋਈ ਗੱਡੀ ਖੜ੍ਹੀ ਆ ਜਾਂ ਸਕੂਟਰ ਖੜ੍ਹਾ ਜਾਂ ਮੋਟਰਸਾਈਕਲ ਖੜ੍ਹਾ ਜਾਂ ਕੋਈ ਟਿਫਨ ਆ ਜਾਂ ਕੋਈ ਡੱਬਾ ਆ ਜਾਂ ਕੋਈ ਟਰਾਂਜ਼ਿਸਟਰ ਵਗੈਰਾ ਹੈਗਾ, ਜੇ ਕੋਈ ਮਿਲਦਾ ਹੈਗਾ, ਉਹਨੂੰ ਪਚਾਨਵੇਂ ਨੌ ਸੌ ਉਨੱਤੀ ਅਠਾਰਾਂ ਪੰਜ ਸੌ ਇੱਕ, ਅਠਾਰਾਂ ਪੰਜ ਸੌ ਦੋ 'ਤੇ ਸਾਨੂੰ ਕਨਵੇ ਕੀਤਾ ਜਾਵੇ। ਜੇ ਤੁਹਾਨੂੰ ਕੋਈ ਲਵਾਰਿਸ ਚੀਜ਼ ਮਿਲਦੀ ਆ, ਉਹਦੇ ਸੰਬੰਧ 'ਚ ਸਾਨੂੰ ਦਿਓ, ਕੋਈ ਇੱਦਾਂ ਦੀ ਘਟਨਾ ਨਾ ਬੀਤੇ ਜਿੰਨਾ ਕੋਈ ਚੀਜ਼ ਹੋਵੇ। ਇਸ ਕਰਕੇ ਅਸੀਂ ਰੇਲਵੇ ਸਟੇਸ਼ਨ ਦੇ ਆਸੇ ਪਾਸੇ ਵੀ ਜਿਹੜੇ ਲੋਕਾਂ ਦੇ ਘਰ ਆ, ਉਹਨਾਂ ਨੂੰ ਡਾਇਰੈਕਸ਼ਨ ਦਿੰਦੇ, ਹ- ਹਦਾਇਤ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਜੇ ਉਹਨਾਂ ਨੂੰ ਕੋਈ ਇੱਦਾਂ ਦੀ ਲਵਾਰਿਸ ਚੀਜ਼ ਮਿਲਦੀ ਆ, ਕੋਈ ਐਕਟਿਵਾ ਖੜ੍ਹਾ ਜਾਂ ਸਕੂਟਰ ਖੜ੍ਹਾ ਜਾਂ ਕੋਈ ਵੀ ਮੋਟਰਸਾਈਕਲ ਵੀ ਖੜ੍ਹਾ, ਸਾਨੂੰ ਇਮੀਡੀਏਟਲੀ ਪਚਾਨਵੇਂ ਨੌ ਸੌ ਉਨੱਤੀ ਅਠਾਰਾਂ ਪੰਜ ਸੌ ਇੱਕ 'ਤੇ ਇਤਲਾਹ ਦਿਓ ਕੰਟਰੋਲ ਰੂਮ 'ਤੇ। ਇਮੀਡੀਏਟਲੀ ਜਿਹੜੀਆਂ ਸਾਡੀਆਂ ਟੀਮਾਂ ਐਕਟਿਵ ਆ, ਬਾਹਰ ਖੜ੍ਹੀਆਂ, ਅਸੀਂ ਉਸ ਵੇਲੇ ਰਾਉਂਡ ਅਪ।